ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਵਲੌਗ ਦੇ ਵਿੱਚ ਅਸੀਂ ਸਿੱਖਾਂਗੇ ਕਿ ਕਾਪੀਆਂ ਨੂੰ ਬਾਈਂਡਿੰਗ ਕਿੱਦਾਂ ਕਰੀਦਾ ਵਾ, ਯਾਨੀ ਕਿ ਕਿਤਾਬਾਂ ਨੂੰ ਕਵਰ ਕਿੱਦਾਂ ਚਾੜ੍ਹੀਦੇ ਆ। ਤੇ ਚਲੋ ਜੀ, ਵੀਡੀਓ ਜ਼ਿਆਦਾ ਲੰਬੀ ਨਹੀਂ ਕਰਦੇ ਤੇ ਕਰਦੇ ਆਂ ਸ਼ੁਰੂ। ਇਸ ਤਰ੍ਹਾਂ ਕਾਪੀ ਦਾ ਸਾਈਜ਼ ਲੈ ਲੈਣਾ ਵਾ ਤੇ ਉੱਥੋਂ ਉਹਦੇ ਕਿਨਾਰੇ ਤੋਂ ਕੱਟ ਦਿੰਦੇ ਨੇ। ਇਸ ਤਰ੍ਹਾਂ ਵਿੱਚ ਬਾਅਦ ਵਿੱਚ ਰੱਖ ਕੇ ਉਹਦੇ ਉੱਪਰ ਤੇ ਪਹਿਲਾ ਪੇਜ ਕਰਕੇ ਓਪਨ ਤੇ ਉਹਨੂੰ ਬੈਂਡ ਕਰਕੇ ਥੋੜ੍ਹਾ ਜਿਹਾ ਤਿੰਨਾਂ ਸਾਈਡਾਂ ਤੋਂ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਜੇ ਫਿਰ ਵੀ ਕਿਤੇ ਨਾ ਸਮਝ ਨਾ ਲੱਗੇ ਤੇ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ ਤੇ ਮੈਂ ਰਿਪਲਾਈ ਕਰ ਦਾਂਗਾ ਉਸੇ ਟਾਈਮ। ਇਸ ਤਰ੍ਹਾਂ ਦੇ ਇਹਦੇ ਨਾਲ ਹੋਣੀ ਹੈ ਸਭ ਤੋਂ ਪਹਿਲਾਂ, ਇਹ ਬਹੁਤ ਜ਼ਰੂਰੀ ਨਾਲ ਸਟੈਪਲਰ। ਸਟੈਪਲਰ ਲੈ ਆਓ, ਪਿੰਨਾਂ ਵਿੱਚ ਹੋਣ ਤੇ ਕੋਈ ਚੱਕਰ ਨਹੀਂ। ਬਾਅਦ 'ਚ ਉਹਦਾ ਫਰੰਟ ਵੱਲ ਤੋਂ ਇੱਦਾਂ ਕਰਕੇ, ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਕਰਕੇ ਹੋ ਗਿਆ। ਫਿਰ ਲਾਸਟ ਵਾਲਾ ਪੇਜ ਲੈ ਕੇ ਇੱਧਰ ਕਰੋ ਸਾਹਮਣੇ ਸਰ, ਸਟੈਪਲਰ ਫਿਰ ਲਾ ਦੇਣਾ ਇੱਕ ਇੱਥੇ, ਇੱਕ ਸਾਈਡਾਂ ਤੇ, ਫਿਰ ਅੱਗੋਂ ਫਰੰਟ ਤੋਂ ਬੈਂਡ ਕਰ ਦੇਣਾ। ਤੇ ਆਹ ਵੇਖੋ, ਇੱਦਾਂ ਅੱਗੇ ਪਹਿਲਾਂ ਵੀ ਅਸੀਂ ਕਰ ਚੁੱਕੇ ਆਂ। ਆਹ ਤਿੰਨ ਚਾਰ ਇਸ ਤਰ੍ਹਾਂ ਦੇ ਹੁੰਦੇ ਆ। ਲਓ, ਆਹ ਵੀ ਰੈਡੀ ਹੋ ਗਈ। GS International Secondary School, Public School. ਲਓ ਜੀ, ਹੋਰ ਹੈਗੀਆਂ ਕਿ ਬਸ? ਤੇ ਆਹ ਚਾਰ ਕਿਤਾਬਾਂ ਕੀਤੀਆਂ ਅਸੀਂ, ਤੇ ਮੈਂ ਕਿਹਾ ਚਲੋ ਵੀਡੀਓ ਬਣਾ ਕੇ ਪਾਈਏ। ਤੇ ਚੈਨਲ ਨਵਾਂ ਨਵਾਂ ਬਣਾਇਆ ਵਾ, ਤੇ ਤੁਸੀਂ ਜੇ ਵੀਡੀਓ ਚੰਗੀ ਲੱਗੀ ਇਨਫੋਰਮੇਸ਼ਨ ਤੇ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਓਕੇ ਜੀ, ਸਾਰਿਆਂ ਦਾ ਧੰਨਵਾਦ ਵੀਡੀਓ ਦੇਖਣ ਲਈ।